ਮੇਰੇ ਨਾਨਕੇ ਪਹੁੰਚਣ ਸਾਰ ਹੀ ਅਰਮਾਨ ਨੂੰ ਖੇਡਣ ਨੂੰ ਮਿਲ ਗਈ ਸੀਗੀ ਨਿੱਕੀ ਜਿਹੀ ਬਿੱਲੀ ਤੇ ਚੱਕ ਚੱਕ ਬਿੱਲੀ ਦੇ ਖੱਲੀਆਂ ਪਾਤੀਆਂ ਸੀਗੀਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੇ ਅਰਮਾਨ ਮੰਮੀ ਹੁਣਾਂ ਕੋਲੇ ਇੱਕ ਦਿਨ ਪਹਿਲਾਂ ਹੀ ਪਹੁੰਚ ਗਏ ਸੀਗੇ। ਉਸ ਤੋਂ ਬਾਅਦ ਅਸੀਂ ਰੈਡੀ ਸ਼ੈਡੀ ਹੋ ਕੇ ਅੱਡੇ ਤੇ ਪਹੁੰਚੇ। ਸਭ ਤੋਂ ਪਹਿਲਾਂ ਲਈ ਸੀ ਮਠਿਆਈ, ਕਿਉਂਕਿ ਅਸੀਂ ਕਾਫੀ ਟਾਈਮ ਬਾਅਦ ਜਾਣਾ ਸੀਗਾ ਤੇ ਮੇਰੇ ਨਾਨਕੇ ਮੇਲਾ ਵੀ ਸੀਗਾ, ਜਿਹੜਾ ਗੁੱਗਾ ਜਾਹਰ ਪੀਰ ਦਾ ਮੇਲਾ ਹੁੰਦਾ ਵਾ। ਤੇ 15 ਅਗਸਤ ਦਾ ਕਰਕੇ ਦੂਸਰੇ ਦਿਨ ਹਨਾ ਕੋਈ ਵੀ ਬੱਸ ਗੱਡੀ ਜਾ ਨਹੀਂ ਸੀ ਰਹੀ। ਵੈਸੇ ਤਾਂ 16 ਤਰੀਕ ਸੀਗੀ ਤੇ ਇਸੇ ਲਈ ਸਾਨੂੰ ਆਟੋ ਜਿਹਾ ਮਿਲ ਗਿਆ ਸੀਗਾ, ਫਿਰ ਅਸੀਂ ਉਹ 'ਚ ਬੈਠ ਗਏ ਸੀਗੇ। ਬਟ ਬਹੁਤ ਜ਼ਿਆਦਾ ਗਰਮੀ ਸੀਗੀ, ਔਖੇ ਸੌਖੇ ਅਸੀਂ ਉੱਥੋਂ ਤੱਕ ਪਹੁੰਚੇ। ਫਿਰ ਅਸੀਂ ਆ ਗਏ ਸੀਗੇ ਖਾੜੇ। ਇੱਥੇ ਮੇਰੀ ਭੈਣ ਆਪਦੀ ਡਰੈਸ ਦਿਖਾ ਰਹੀ ਸੀਗੀ, ਉਹ ਜਿਹੜੀ ਕਿ ਉਹਨੇ ਆਪ ਸਿਉਂਤੀ ਸੀਗੀ। ਫਾਈਨਲੀ ਫਿਰ ਅਸੀਂ ਆਪਦੇ ਨਾਨਕੇ ਪਹੁੰਚ ਗਏ ਸੀਗੇ। ਮੈਂ ਤਾਂ ਕਾਫੀ ਟਾਈਮ ਬਾਅਦ ਆਈ ਸੀਗੀ, ਸਾਲ 2 ਸਾਲਾਂ ਬਾਅਦ। ਤੇ ਚਾਰੇ ਪਾਸੇ ਬਹੁਤ ਘੈਂਟ ਜਿਹਾ ਵਿਊ ਸੀਗਾ ਹਨਾ। ਅਰਮਾਨ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋ ਗਿਆ। ਰਾਹ 'ਚ ਫਿਰ ਮੈਨੂੰ ਮਿਲ ਗਿਆ ਸੀਗਾ ਮੇਰੇ ਕਜ਼ਨ ਬ੍ਰਦਰ ਹਨਾ, ਮਾਮੇ ਦਾ ਮੁੰਡਾ, ਤੇ ਉਹਨੇ ਪਰਸ ਵਾਂਗੂ ਸਾਡਾ ਬੈਗ ਫੜ ਲਿਆ ਸੀਗਾ। ਤੇ ਆਹ ਚੱਲ ਰਹੀਆਂ ਸੀਗੀਆਂ ਮੇਲੇ ਦੀਆਂ ਜੋਰਾਂ ਸ਼ੋਰਾਂ ਨਾਲ ਤਿਆਰੀਆਂ। ਪਲੀਜ਼ ਆਹ ਮੇਰੀ ਵੀਡੀਓ ਨੂੰ ਹਨਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਜਿਹੜੀ ਮੇਲੇ ਵਾਲੀ ਵੀਡੀਓ ਹੋਈ, ਉਹ ਮੈਂ ਅਗਲੇ ਨੈਕਸਟ ਵਲੌਗ 'ਚ ਦਿਖਾਊਂਗੀ। ਤੇ ਤੁਸੀਂ ਸਾਰੇ ਜਾਣੇ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਬਹੁਤ ਹੀ ਘੈਂਟ ਸਜਾਵਟ ਕੀਤੀ ਹੋਈ ਸੀਗੀ। ਉਸ ਤੋਂ ਬਾਅਦ ਅਸੀਂ ਘਰੇ ਪਹੁੰਚੇ। ਉਹਨਾਂ ਨੇ ਨਿੱਕੀ ਜਿਹੀ ਬਿੱਲੀ ਰੱਖੀ ਹੋਈ ਆ ਹਨਾ। ਅਰਮਾਨ ਬਹੁਤ ਜ਼ਿਆਦਾ ਖੇਡਿਆ, ਅਰਮਾਨ ਨੂੰ ਬਹੁਤ ਜ਼ਿਆਦਾ ਪਸੰਦ ਆਈ ਬਿੱਲੀ ਤੇ ਸਾਥੋਂ ਡਰ ਵੀ ਨਹੀਂ ਸੀ ਰਹੀ, ਨਾ ਉਹਨੇ ਸਾਨੂੰ ਕੁਛ ਕਿਹਾ। ਬਲੂੰਗੜਾ ਜਿਹਾ ਸੀਗਾ, ਸਾਡੇ ਕੋਲੇ ਬੈਠ ਕੇ ਬਹੁਤ ਨਜ਼ਾਰੇ ਲੁੱਟੇ ਬਿੱਲੀ ਨੇ ਵੀ। Tata, bye.